Audio Jungle. Audio Jungle. Audio Jungle. Audio Jungle.
ਕੱਲ੍ਹ ਸਾਡੀ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨੇ ਇੱਕ ਖੁਫੀਆ ਇਤਲਾਹ ਦੇ ਆਧਾਰ 'ਤੇ ਦੋ ਆਰੋਪੀ ਸ਼ੁਭਮ ਅਤੇ ਹਨੀ ਕੁਮਾਰ, ਜਿਹੜੇ ਬਸਤੀ ਜੋਧੇਵਾਲ ਦੇ ਰਹਿਣ ਵਾਲੇ ਨੇ। ਜਿਹੜਾ ਸ਼ੁਭਮ ਕੁਮਾਰ ਆ, ਇਹ ਬੇਸਿਕਲੀ ਨਾਭਾ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਅਤੇ ਹੁਣ ਕਾਫੀ ਦੇਰ ਤੋਂ ਇੱਥੇ ਰਹਿ ਰਿਹਾ। ਇਹਨਾਂ ਨੂੰ ਦੋਵਾਂ ਨੂੰ ਅਸੀਂ ਕਾਬੂ ਕਰਕੇ ਇਹਨਾਂ ਦੇ ਜਦੋਂ ਬੈਗ ਦੀ ਸਰਚ ਕੀਤੀ ਤਾਂ ਸਰਚ ਦੌਰਾਨ ਸਾਡੀ ਪੁਲਿਸ ਪਾਰਟੀ ਨੂੰ 1 ਕਿਲੋ 970 ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਨੰਬਰ 32 ਅਧੀਨ ਧਾਰਾ ਐਨਡੀਪੀਐਸ ਐਕਟ ਥਾਣਾ ਐਸਟੀਐਫ ਫੇਜ਼ 4 ਮੋਹਾਲੀ ਦਰਜ ਕਰਾਇਆ। ਅਸੀਂ ਦੋਵੇਂ ਆਰੋਪੀਆਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਸਰ, ਕੀ ਇਹ ਕਿੰਨੀ ਕੁ ਦੇਰ ਤੋਂ ਇਹ ਕੰਮ ਕਰਦੇ ਸੀ? ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਮੌਜੂਦਾ ਸਮੇਂ 'ਚ ਕੀ ਕੰਮ ਕਰਦੇ ਆ ਇਹ?
ਇਹ ਜਿਹੜਾ ਸ਼ੁਭਮ ਕੁਮਾਰ ਆ, ਇਹਦੇ ਬਰਖਲਾਫ ਕਰੀਬ 8 ਮੁਕੱਦਮੇ ਕਤਲ ਤੇ ਹੋਰ ਸੰਗੀਨ ਜੁਰਮਾਂ ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇਹ ਕਰੀਬ ਅਗਸਤ 2023 ਨੂੰ ਜ਼ਮਾਨਤ ਕਰਾ ਕੇ ਬਾਹਰ ਆਇਆ ਸੀ ਅਤੇ ਇਹਦਾ ਸਾਥੀ ਹਨੀ ਕੁਮਾਰ, ਉਹ ਕੋਈ ਕੰਮ ਨਹੀਂ ਕਰਦਾ, ਸਿਰਫ ਹੈਰੋਇਨ ਦੀ ਡਿਲੀਵਰੀ ਦੇਣ ਦਾ ਹੀ ਕੰਮ ਕਰਦਾ ਤੇ ਆਪ ਵੀ ਦੋਵੇਂ ਨਸ਼ਾ ਕਰਨ ਦੇ ਆਦੀ ਨੇ।
ਸਰ, ਇਹਨਾਂ ਦੇ ਕੋਈ ਇੰਟਰਨੈਸ਼ਨਲ ਲਿੰਕ ਵੀ ਸਾਹਮਣੇ ਆਏ ਹੈ? ਕਿਉਂਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਲਿਆਉਣਾ ਵੱਡੀ ਵੱਡੀ ਗੱਲ ਹੈ।
ਫਿਲਹਾਲ ਅਸੀਂ ਪੜਤਾਲ ਇਹਨਾਂ ਦੀ ਕਰ ਰਹੇ ਹਾਂ, ਇਹਨਾਂ ਦਾ ਰਿਮਾਂਡ ਲਵਾਂਗੇ। ਪੁੱਛਗਿੱਛ ਤੋਂ ਬਾਅਦ ਕੋਈ ਹੋਰ ਵੀ ਸਾਨੂੰ ਅਹਿਮ ਖੁਲਾਸੇ ਹੋਣ ਦੀ ਉਮੀਦ ਆ।
ਸਰ, ਇਹ ਖੁਦ ਵੀ ਐਡਿਕਟ ਨੇ?
ਹਾਂ, ਦੋਵੇਂ ਨੇ ਦੱਸਿਆ ਵੀ ਇਹ ਆਪ ਵੀ ਦੋਵੇਂ ਨਸ਼ਾ ਕਰਨ ਦੇ ਆਦੀ ਨੇ।
ਸਰ, ਐਸਟੀਐਫ ਹੁਣ ਕੀ ਇਹ ਤੇ ਕਾਰਵਾਈ ਕਰ ਰਹੀ ਹੈ?
ਐਸਟੀਐਫ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਰਹੀ ਆ। ਇਹਨਾਂ ਦੀਆਂ ਪ੍ਰਾਪਰਟੀਆਂ ਦਾ ਪਤਾ ਲਗਾਵਾਂਗੇ। ਅਗਰ ਇਹਨਾਂ ਨੇ ਕੋਈ ਨਸ਼ੇ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹ ਵੀ ਫਰੀਜ਼ ਕਰਾਂਗੇ।